ਕੀ ਕਾਰਵਾਈ ਕੀਤੀ ਜਾ ਰਹੀ?
ਸੁਖਮਨਪ੍ਰੀਤ ਸੀਗਾ, ਘਰ ਵਿੱਚ ਵੀ ਕੋਈ ਗੱਲ ਇਦਾਂ ਦੀ ਨਹੀਂ ਹੈਗੀ, ਪੇਰੈਂਟਸ ਵੀ ਸਾਨੂੰ ਮਿਲੇ ਹੈਗੇ ਆ। ਪਤਾ ਨਹੀਂ ਉਹਨੇ ਕਿਉਂ ਪੁਲ ਦੇ ਉੱਪਰੋਂ ਆਪਣੀ ਬਾਈਕ ਲਾ ਕੇ ਤੇ ਉਹਨੇ ਛਾਲ ਮਾਰ ਦਿੱਤੀ ਹੈ। ਅਸੀਂ ਕੱਲ੍ਹ ਦੇ ਹੀ ਇਹਨਾਂ ਨੂੰ ਦੇਖ ਰਹੇ ਹਾਂ। ਕੁਝ ਇੱਥੇ ਮੁੰਡੇ ਹੈਗੇ ਸੀਗੇ ਜਿਹੜੇ ਕਿ ਤਰਨ ਜਾਣਦੇ ਹੈਗੇ ਆ। ਆਪਾਂ ਜਦੇ ਹੀ ਉਹਨਾਂ ਨੂੰ ਨਹਿਰ 'ਚ ਵਾੜ ਦਿੱਤਾ ਹੈਗਾ ਸੀਗਾ ਵੀ ਆਪਾਂ ਦੇਖ ਲਈਏ, ਪਰ ਸਾਨੂੰ ਮਿਲੇ ਨਹੀਂ। ਹੁਣ ਦੁਬਾਰਾ ਗੋਤਾਖੋਰ ਵੀ ਆਏ ਹੈਗੇ ਨੇ, ਉਹ ਵੀ ਕਰ ਰਹੇ ਆ ਭਾਲ, ਤੇ ਉਹਨਾਂ ਦੇ ਪਰਿਵਾਰ ਤੇ ਪਿੰਡ ਵਾਲੇ ਵੀ ਸਾਰੇ ਆਏ। ਸਾਰੇ ਅਸੀਂ ਜਿਹੜੇ ਹੈਗੇ ਆ ਇਸ ਲਾਸ਼ ਨੂੰ ਜਿਹੜੇ ਹੈਗੇ ਆ ਬਰਾਮਦ ਕਰਨ ਦੀ ਕੋਸ਼ਿਸ਼ ਕਰ ਰਹੇ ਕਿ ਮਿਲ ਜੇ ਸਾਨੂੰ ਜਲਦ ਤੋਂ ਜਲਦ। ਗੋਤਾਖੋਰ ਵੀ ਸਾਡੀ ਮਦਦ ਕਰ ਰਹੇ ਆ, ਅਸੀਂ ਵੀ ਜੋ ਪਰਿਵਾਰ ਜੋ ਹੈਗੀ ਉਹਨਾਂ ਦੀ ਉਹ ਵੀ ਮਦਦ ਅਸੀਂ ਕਰਾਂਗੇ।
ਗੋਤਾਖੋਰ ਲੋਕਲ ਕਿ ਜਾਂ ਸਪੈਸ਼ਲ ਗੋਤਾਖੋਰ ਵੀ ਆਏ ਆ?
ਹਾਂ, ਸਪੈਸ਼ਲ ਗੋਤਾਖੋਰ ਆਏ ਹੈਗੇ ਨੇ ਸਾਡੇ ਕੋਲ ਪਟਿਆਲੇ ਤੋਂ।
ਕੀ ਕਾਰਨਾਂ ਦਾ ਪਤਾ ਲੱਗਾ ਕੋਈ, ਕਿਉਂ ਛਾਲ?
ਨਹੀਂ, ਕੋਈ ਇਦਾਂ ਦੀ ਨਹੀਂ ਗੱਲ ਵੀ, ਘਰ ਵਿੱਚ ਕੋਈ ਨਹੀਂ, ਵਧੀਆ ਘਰੋਂ ਆਇਆ ਹੈਗਾ, ਨਾ ਕੋਈ ਝਗੜਾ ਨਾ ਕੋਈ ਇਦਾਂ ਦੀ ਗੱਲ ਹੈਗੀ। ਅਜੇ ਤੱਕ ਫਿਲਹਾਲ ਕੋਈ ਵੀ ਨਹੀਂ ਸਾਡੇ ਸਾਹਮਣੇ ਆਈ ਹੈ।
ਪਤਾ ਕਿਸ ਤਰ੍ਹਾਂ ਲੱਗਾ ਵੀ ਛਾਲ ਮਾਰਤੀ ਕਿਸੇ ਨੇ?
ਕੋਈ ਉਹ ਕਿਉਂਕਿ ਮੇਨ ਰੋਡ ਚੱਲਦਾ ਹੈਗਾ ਤੇ ਉਹਨਾਂ ਨੇ ਜਾ ਰਹੇ ਸੀ, ਉਹਨਾਂ ਨੇ ਦੇਖਿਆ, ਫਿਰ ਉਹਨਾਂ ਨੇ ਫੌਰਨ ਜਿਹੜੀ ਹੈਗੀ ਆ ਸਾਨੂੰ ਕੰਟਰੋਲ ਰੂਮ ਨੂੰ ਕੀਤੀ, ਕੰਟਰੋਲ ਰੂਮ ਨੇ ਸਾਨੂੰ ਅੱਗੇ ਕੀਤੀ ਤੇ ਅਸੀਂ ਫੌਰਨ ਇੱਥੇ ਪਹੁੰਚੇ।
ਹਾਂਜੀ।
ਤੇ ਜਦ ਇੱਥੇ ਨਹਾ ਵੀ ਰਹੇ ਸੀਗੇ ਮੁੰਡੇ, ਫਿਰ ਉਹਨਾਂ ਨੇ ਵੀ ਦੇਖਿਆ ਸੀ, ਉਹਨਾਂ ਨੇ ਵੀ ਫੌਰਨ ਉਦੋਂ ਹੀ ਦੇਖਣਾ ਸ਼ੁਰੂ ਕਰ ਦਿੱਤਾ।
ਹੁਣ ਅਜੇ ਤੱਕ ਤੇ ਲਾਸ਼ ਲੱਭੀ ਨੂੰ, ਗਾਂਹ ਕੀ ਕਾਰਵਾਈ ਕੀਤੀ ਜਾ ਰਹੀ?
ਨਹੀਂ, ਹੁਣ ਗੋਤਾਖੋਰ ਆਏ ਹੈਗੇ ਨੇ, ਅਸੀਂ ਕਰ ਰਹੇ ਹੈਗੇ, ਸਾਰੀ ਜਗ੍ਹਾ ਦੇਖਾਂਗੇ।
ਹਾਂਜੀ।
पंजाब पटियाले में रहते हैं हम।
ਹਾਂਜੀ।
तो हमारे को है ना रिंकू भाई साहब ने जो फ्लोर के रहने वाले हैं, ये ब्यास के अंदर इनके सारे गोताखोर बैठते हैं। इन्होंने हमारे को फ़ोन किया कि एक लड़का है ना किसी तरीके से ना मिसिंग हो गया नहर के अंदर यहाँ पे। तो हम तीन गोताखोर सिलेंडर वाले अंदर गए थे और हमने तकरीबन आधा किलोमीटर दूर तक देखा, हमारे को अभी तक कोई सफलता नहीं मिली। बाकी और चार पांच लड़के वैसे बिना सिलेंडर के डाइविंग कर रहे हैं और तीन लड़के सिलेंडर के साथ डाइविंग कर रहे हैं। बाकी अभी हमारे SHO साहब आए हैं, उन्होंने क्या है कि थोड़ा सा ना आगे कोई गड्ढे हैं जिनके अंदर से रेता निकाला गया, उनके अंदर जाकर सर्च किया जाए।
आपको क्या लगता है कि लाश इधर ही फंसी होगी या आगे निकल गई होगी?
देखो, जिस तरीके से हमने गोते लगाए हैं, जिस तरीके से हमने सर्च किया है, काफ़ी टाइम से अल्लाह का शुक्र हम गोताखोरी कर रहे हैं, उस हिसाब से इस एरिया में आधे किलोमीटर के अंदर नहीं है।
कितनी डूंघाई तक आपने देखा?
ये इसकी डूंघाई तो कम है और जितने भी इसके अंदर सर्चिंग की जगह थी सब हमने चेक कर ली। तकरीबन कोई 15 फुट पानी चल रहा है इसके अंदर।
कितनी देर हो गई आप ये कर रहे हो?
हम सुबह से लगे हुए हैं जी, अभी दोपहर का तकरीबन कोई 1:30 बजने वाला है।
ਇੱਕ ਮਿੰਟ ਤੇ ਹਾਂ, ਜਿਹੜੇ ਬੱਚੇ ਦੀ ਮੇਰੇ ਇੱਥੇ ਨਹਿਰ 'ਚ ਡਿੱਗਣ ਕਰਕੇ ਜਿਹੜਾ ਲੱਭਦਾ ਨਹੀਂ ਪਿਆ, ਕੀ ਕਾਰਨ ਸੀ, ਕਿਤਨਾ ਕੀ ਗੱਲ?
ਜਿੰਦਰ ਕੌਰ। ਕਾਰਨ ਕੋਈ ਨਹੀਂ, ਘਰੋਂ ਵੀ ਠੀਕ ਠਾਕ ਆ ਗਿਆ, ਨਹੀਂ ਕੋਈ ਲੜਾਈ ਝਗੜਾ, ਕੋਈ ਗੱਲਬਾਤ ਨਹੀਂ।
ਹਾਂਜੀ।
ਘਰੋਂ ਮਿਲ ਕੇ ਆਇਆ ਜਿਸ ਤਰ੍ਹਾਂ ਅੱਗੇ ਰੋਜ਼ ਮਿਲ ਕੇ ਆਉਂਦਾ, ਕਹਿੰਦਾ ਮੈਂ ਸੈਂਟਰ ਚੱਲਿਆ, ਸਾਨੂੰ ਨਹੀਂ ਪਤਾ ਫਿਰ ਕਿੱਥੇ ਗਿਆ ਆ। ਖੁਸ਼ ਸੀਗਾ, ਆਪਣੀ ਮੰਮੀ ਨੂੰ ਮਿਲ ਕੇ ਆਇਆ, ਦਾਦੀ ਦਾਦੀ ਨੂੰ ਸਾਰਿਆਂ ਨੂੰ ਮਿਲ ਕੇ ਆਇਆ, ਕੋਈ ਗੱਲਬਾਤ ਨਹੀਂ ਆ।
ਤੇ ਪਤਾ ਨਹੀਂ ਕੀ ਉਹਦੇ ਦਿਮਾਗ ਵਿੱਚ ਆਇਆ, ਸਾਨੂੰ ਕੁਝ ਨਹੀਂ ਪਤਾ। ਤੇ ਬਾਕੀ ਇਹ ਪ੍ਰਸ਼ਾਸਨ ਨੂੰ ਕਹਿੰਦੇ ਕਿ ਸਾਨੂੰ ਪਾਣੀ ਬੰਦ ਕਰਾ ਦੇਣ ਤੇ ਸਾਡਾ ਬੱਚਾ ਸਾਡਾ ਇੱਥੋਂ ਮਿਲ ਜੇ ਸਾਨੂੰ, ਅਸੀਂ ਇਹ ਮੰਗ ਕਰਦੇ ਆ। ਤੇ ਕੱਲ ਵੀ ਪੁਲਿਸ ਵਾਲੇ ਇੱਥੇ ਹੀ, ਉਹਨਾਂ ਨੂੰ ਬੋਲਿਆ ਸੀ ਤੁਸੀਂ ਅੱਜ ਹੀ ਮੰਗਾਓ, ਕਿਤੋਂ ਵੀ ਮੰਗਾਓ ਗੋਤਾਖੋਰ, ਅਸੀਂ ਪੈਸੇ ਦੇਣ ਨੂੰ ਤਿਆਰ ਆ। ਉਹ ਕਹਿੰਦੇ ਕੋਈ ਨਹੀਂ ਆ ਸਕਦਾ ਅੱਜ, ਕੋਈ ਨਹੀਂ ਆ ਸਕਦਾ, ਇੱਥੇ ਹੈ ਹੀ ਨਹੀਂ ਕੋਈ। ਅਸੀਂ ਉਹਨਾਂ ਨੂੰ ਬੜਾ ਕਿਹਾ, ਕੱਲ ਕਿਹਾ ਜੋ ਆਖੋਗੇ ਅਸੀਂ ਦਵਾਂਗੇ, ਤੁਸੀਂ ਸਾਡੇ ਬੱਚੇ ਨੂੰ ਲੱਭ ਦਿਓ। ਸਾਨੂੰ ਇਹੀ ਹੈ ਕਿ ਪ੍ਰਸ਼ਾਸਨ ਸਾਡਾ ਸਾਥ ਦੇਵੇ, ਪਾਣੀ ਬੰਦ ਕਰਾ ਦੇ, ਆਪਣੇ ਬੱਚੇ ਨੂੰ ਲੱਭ ਲਈਏ।
ਕੁਝ ਕਾਰਨਾਂ ਦਾ ਸਮਝ ਆਇਆ ਕਿ ਕੀ ਕਰ?
ਕਾਰਨ ਕੁਛ ਨਹੀਂ ਸਾਨੂੰ ਸਮਝ ਆਈ ਕੁਛ।
ਲੜਕੇ ਦਾ ਨਾਮ ਕੀ ਸੀ, ਕਿੰਨੀ ਉਮਰ ਸੀਗੀ ਉਹਦੀ?
ਸੁਖਮਨਦੀਪ ਸਿੰਘ, 22 ਸਾਲ।
22 ਸਾਲ। ਤੇ ਕੋਈ ਕੋਰਸ ਕਰਦਾ ਸੀ ਕਿ ਜਗ੍ਹਾ?
ਕੋਰਸ ਕਰ ਲਿਆ ਸੀ ਉਹਨੇ, ਹੁਣ ਉਹ ਲੈਣ ਡਿਆ ਸੀ, ਕੋਚਿੰਗ ਲੈਣ ਡਿਆ ਸੀ ਬਟਾਲੇ।
ਇੰਨੀ ਦੂਰੋਂ ਧਾਰੀਵਾਲ ਕਿਸ ਤਰ੍ਹਾਂ ਆ ਗਏ?
ਸਾਨੂੰ ਕੁਛ ਨਹੀਂ ਪਤਾ ਕਿੱਧਰ ਆਇਆ ਕਿੱਧਰ ਨਹੀਂ, ਕੋਈ ਗੱਲ ਹੀ ਨਹੀਂ ਕੀਤੀ।
ਮੰਗ ਕੀ ਕਰਦੇ ਹੋ, ਤੁਹਾਡੀ ਮੰਗ ਕੀ ਹੈਗੀ ਹੈ?
ਸਾਡੀ ਇਹੋ, ਅਸੀਂ ਕਹਿੰਦੇ ਕਿ ਪਾਣੀ ਬੰਦ ਕਰਾਉਣ ਤੇ ਅਸੀਂ ਆਪਣੇ ਬੱਚੇ ਨੂੰ ਲੱਭ ਲਈਏ ਤੇ ਸਾਥ ਦੇਣ ਪੂਰਾ।